ਗਿਆ ਭਾਈ ਮੀਂਹ। ਵਲੌਗ ਦੀ ਕਰੀਏ ਸ਼ੁਰੂਆਤ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ। ਗੇਟ ਬਣਿਆ ਪਿਆ, ਮਾਮਾ ਇੱਟਾਂ ਸਾਫ਼ ਕਰ ਰਿਹਾ, ਪਾਣੀ ਓ ਪਾਣੀ ਹੋਇਆ ਪਿਆ, ਨਵਾਂ ਖੁੱਡਾ ਬਣ ਰਿਹਾ। ਆਹ ਲਓ, ਚਲੋ, ਮਿਸ਼ਰੀ ਕੱਢਤੀ ਹੈ ਬਾਹਰ। ਚੱਲ ਰਿਹਾ ਵੀ ਕੰਮ। ਆਹ ਟਾਕੀ ਆ ਗਈ ਇੱਕ, ਆਹ ਟਾਕੀ ਆ ਗਈ। ਮਿਸ਼ਰੀ ਖੜੀ ਹੈ, ਦੁੱਧ ਲਾਹ ਰਹੀ ਹੈ ਮਿਸ਼ਰੀ ਦਾ। ਹਾਂ, ਕੀ ਹੋ ਗਿਆ? ਕੀ ਹੋ ਗਿਆ? ਕਿਆ ਕਰਨਾ? ਦੇਸੀ ਚਾਹੀਦੀ ਆ? ਐਨੇ ਆ ਇੱਟਾਂ ਦਾ ਗੇੜਾ ਲਾ ਦੇ ਇਹਨਾਂ ਕੋਲ। ਤੇ ਪਹੁੰਚ ਗਿਆ ਬਈ ਚੈਂਪੀਅਨ, ਕਹਿੰਦੇ ਖੜਾ ਹੈ, ਚੈਂਪੀਅਨ ਆਫ ਚੈਂਪੀਅਨ। ਹਾਂ, ਚੱਲ ਚੱਲ, ਦਾਣੇ ਪਾ ਦਈਏ ਬਾਈ। ਦੇਖੀਏ ਅੰਦਰ ਕਿੰਨਾ ਕੁ ਗਿੱਲਾ ਹੈ, ਮੀਂਹ ਨੇ ਕਿੰਨਾ ਕੁ ਗੰਦ ਪਾਇਆ ਹੋਇਆ, ਉਹ ਹਿਸਾਬ ਨਾਲ ਕਰਦੇ ਆ ਚੈੱਕ। ਜਾਨਵਰ ਬੰਦ ਨੇ, ਬੰਦ ਹੈ, ਸ਼ੁਕਰ ਹੈ। ਆ ਫਿਰਦੇ ਆ। ਮੁਰਗਾ ਮੈਨੂੰ ਬਾਹਲਾ ਸੋਹਣਾ ਲੱਗਦਾ ਲੈ। ਆਏ ਹਾਏ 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 ਹਾਏ। ਚਲ, ਹਾਂ, ਤੁਸੀਂ ਵੀ ਮਾਰਦੇ ਆ ਅਲਾਰਮ। ਬੱਲੇ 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 ਬੱਲੇ। ਪਹਿਲਾਂ ਕਬੂਤਰ ਹੀ ਖੋਲਦਾ ਚੋਬਰੋ। ਕਹਿੰਦੇ ਇੱਧਰ ਹੈ, ਕਹਿੰਦੇ ਸਿਰੇ ਦਾ ਅਸੀਲ ਮੁਰਗਾ ਮੇਰੇ ਵੀਰੇ। ਉਹ ਖੜ ਜਾਓ। ਹਾਂ, ਆ ਜਾਓ, ਤੁਸੀਂ ਆ ਜਾਓ ਪਹਿਲਾਂ। ਸਾਫ ਸੁਥਰੇ ਆ ਬਾਈ ਐਨ ਮੀਂਹ ਚ ਵੀ। ਹੁਣ ਇੱਥੇ ਨਾ ਨਹਾਉਣ ਲੱਗ ਜਿਓ। 10 ਕੁ ਮਿੰਟ ਕੋਲ ਖੜ ਕੇ ਬਾਈ ਦਾਣੇ ਚੁਕਾਉਣੇ ਆ, ਕਿਉਂਕਿ ਪਾਣੀ ਚ, ਉਹ ਤੁਹਾਡੇ ਪਾਣੀ ਚ ਜਾਣਗੇ ਨਹੀਂ ਇਹ। ਚੁਗਣਗੇ 10 ਕੁ ਮਿੰਟ ਦਾਣੇ, ਫਿਰ ਆਪਾਂ ਪਾਣੀ ਪੂਣੀ ਪੀਤੇ ਤੇ ਇਹਨਾਂ ਨੂੰ ਬੰਦ ਕਰ ਦਾਂਗੇ। ਕਬੂਤਰ ਤਾਂ ਕਰਤੇ ਬਾਈ ਬੰਦ। ਆ ਜਾਓ ਵੀ, ਆ ਜਾਓ, ਤੁਸੀਂ ਆ ਜਾਓ ਮਹਿਕਮਾ ਸਾਰੇ ਹੀ। ਇਹਨਾਂ ਦਾ ਅਲੱਗ ਉਹ ਹੈ, ਜਾਨਵਰ ਮਹਿਕਮਾ ਹੈ, ਜਾਨਵਰ ਮਹਿਕਮਾ ਹੈ। ਹਾਂ, ਓਕੇ ਹੈ। ਆਂਡੇ ਦਾ ਸਾਲਿਆਂ ਨੂੰ ਪਤਾ ਹੀ ਨਹੀਂ ਵੀ ਆਂਡਾ ਹੁੰਦਾ ਕੀ ਹੈ। ਇਹੋ ਜਿਹੇ ਘਟੀਆ ਮੁਰਗੇ ਨੇ ਸਾਲੇ। ਤੇ ਖੜ ਜਾਓ, ਇਧਰੋਂ ਵੀ ਮੈਂ ਖੋਲ੍ਹੇ ਜਾਨਾ। ਤੁਸੀਂ ਵੀ ਆ ਜਾਓ ਯਾਰ, ਛੋਟੂ ਗੈਂਗ। ਚਲੋ, ਤੁਸੀਂ ਵੀ ਭੁੱਲ ਭੁਲੇਖੇ ਕਦੇ ਆਂਡਾ ਦੇ ਕੇ ਦੇਖ ਲਓ, ਖਬਰਾਂ ਆਏ ਜਾਵੇ। ਚਲੋ, ਹੁਣ ਇਹ ਫਿਰਨਗੇ। ਇੱਧਰ ਕਬੂਤਰਾਂ ਨੂੰ ਮੈਂ ਦਾਣੇ ਪਾਤੇ, ਇੱਧਰਲਿਆਂ ਦਾ ਹੋ ਗਿਆ ਕੰਮ। ਕੱਲੇ ਅਸੀਲ ਰਹਿ ਗਏ, ਉਹ ਬੜਾ ਅਸੀਲ, ਇਹਨੂੰ ਕੱਲਾ ਖੋਲ੍ਹਣਾ ਪੈਣਾ, ਇਹ ਅਸੀਲਾਂ ਨੂੰ ਕੱਲੇ ਖੋਲ੍ਹਣਾ ਪੈਣਾ। ਇਹ ਵੀ ਹੁਣ ਸਿਆਪਾ ਹੋ ਗਿਆ। ਚਲੋ ਕੋਈ ਨਹੀਂ, ਇਹਨਾਂ ਨੂੰ ਦਾਣਾ ਪਾਣੀ ਵਾਧੂ ਪਿਆ। ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਖਾ ਲਾ, ਖਾ ਲਾ। ਅੰਬਰ ਕੱਢਤੀ ਹੈ ਭਾਈ ਬਾਹਰ, ਘੋੜੀਆਂ ਵੀ ਕੱਢਤੀ ਹੈ ਬਾਣੀ ਅੰਦਰ। ਕਿਉਂ, ਕੀ ਲੈ, ਪੁੱਠੇ ਕੰਮ ਕਰਦੀ ਹੈ, ਦੇਖ, ਪੁੱਠੇ ਕੰਮ ਕਰਦੀ ਹੈ। ਅੰਬਰ, ਅੰਬਰ।
ਖੁੱਡਾ ਨਵਾਂ। ਕਿੱਧਰੋਂ ਮੈਂ ਕਰੂੰਗਾ, ਦੇਖਦੇ ਆਂ ਵੀ ਕਿੱਧਰੋਂ ਜ਼ਿਆਦਾ ਸਾਫ਼ ਹੁੰਦੀ ਹੈ, ਠੀਕ ਆ? ਹਾਂ, ਚਲ ਉਹਦਾ ਕੋਈ ਚੱਕਰ ਨਹੀਂ। ਨਹੀਂ ਨਹੀਂ, ਖਰਖਰਾ ਫਿਰਨਾ। ਕੰਪੀਟੀਸ਼ਨ ਚੱਲੂ ਜੱਸੇ ਅੱਜ ਆਪਣੇ ਚ ਓਏ। ਬਸ ਉਧਰੋਂ ਸਾਫ਼ ਕਰਦੇ, ਹੁਣ ਇੱਧਰਲਾ ਮੈਂ ਕਰਨਾ ਪਾਸਾ ਸਾਫ਼, ਲਿਬੜੀ ਬਹੁਤ ਹੋਈ ਹੈ। ਠੀਕ ਆ ਬਾਊ, 101 ਰੁਪਏ ਦੀ ਸ਼ਰਤ ਹੈ। ਹਾਂ ਆਈ ਮਿੱਤਰੋ, ਇੱਧਰੋਂ ਵੀ ਕਰਤੀ, ਪੂੰਛ ਵੀ ਦੇਖੋ, ਇੱਧਰੋਂ ਵੀ ਦੇਖੋ, ਲੈ ਚਮਕੇ ਦੀ। ਓਕੇ ਰਿਪੋਰਟਾਂ ਐਨ ਕਰਤੀ ਸੈਟਿੰਗ ਹੈ। ਖੜ ਜਾ, ਕਿਆ ਕਰਦੀ ਐ। ਖੁੱਡਾ ਵੀ ਇੰਨਾ ਹੋ ਗਿਆ ਬਾਈ ਰੈਡੀ, ਦੇਖ ਸਕਦੇ ਹੋ ਤੁਸੀਂ। ਠੀਕ ਆ, ਇੱਟਾਂ ਨਾਲ ਦੀ ਨਾਲ ਸਪਲਾਈ। ਇਹਦੇ ਤਾਂ ਫੇਰਤਾ, ਇਹਦੇ ਫੇਰਿਆ ਹੋਇਆ, ਇਹਦੇ ਕੱਪੜਾ ਫੇਰ ਦੇ ਜੱਸੂ, ਇਹਦੇ ਵੀ ਕੱਪੜਾ ਫੇਰਨਾ। ਬਾਣੀ ਇੱਥੇ ਹੀ ਖਾਏਂਗੀ ਅੱਜ, ਹੈ? ਕੱਢਦੇ ਆ ਤੇਰੀ ਰਾਈਡਿੰਗ ਤੇ ਲੈ ਕੇ ਚੱਲਦੇ ਆ ਤੈਨੂੰ। ਅੱਜ ਸ਼ਾਰਟ ਰਾਈਡਿੰਗ ਕਰਾਵਾਂਗੇ ਤੇਰੀ। ਬਚੇ ਚੈੱਕ ਕਰ ਲਈਏ। ਬੱਬੀ, ਇੱਕ ਬਚਾ ਛੋਟਾ ਰਹਿ ਗਿਆ ਯਾਰ।
ਇਹ ਵੀਰੇ ਨਾ ਜਦ ਦਾਣੇ ਪਾ ਕੇ ਨਾ ਹੈਗਾ ਬੱਚਾ ਚੱਕ ਲਈ ਬੜਾ ਥੋੜਾ।
ਹਾਂ, ਪਰੇ ਕਰ ਦਿਆ ਕਰੀਏ ਨਾ। ਹੁਣ ਚੋਗਾ ਉਹਨੂੰ ਵੀ ਫੁੱਲ ਮਿਲਦਾ ਉਹਦੇ।
ਨਾ ਜੇ ਇਹਨੂੰ ਮਿਲ ਗਏ ਨਾ ਦੋ ਦਿਨ ਐਨ ਪਹਿਲਾਂ ਚੱਕੇ ਤੇ, ਜੇ ਉਹਦੇ ਨਾਲੋਂ ਐ ਬਰਾਬਰ ਦਾ ਨਾ ਸੋਹਣਾ ਲੱਗਿਆ ਹੋ ਜਾਣਾ ਨੇ ਐਨ ਬਰਾਬਰ ਦਾ।
ਚੱਲ ਤੂੰ ਆਪੇ ਕਰ ਦਿਆ ਕਰੀ ਯਾਰ।
ਜਦ ਦਾਣੇ ਪਾਤੇ
ਆਹ ਹੁਣ ਦਾਣੇ ਪਾਏ ਹੋਏ ਨੇ,
ਹੁਣ ਉਹਨਾਂ ਨੂੰ ਦੇਣਾ ਵੀ ਚੋਗਾ। ਦੇਖਣਾ ਤਾਂ ਮਾੜਾ ਜਿਹਾ ਕੈਮਰਾ ਪਰੇ ਕਰ।
ਬੜੇ ਨੂੰ ਮਿਲ ਗਿਆ ਚੋਗਾ। ਉਹਦੇ ਕਰਦੇ ਪੈਰ ਸਾਫ ਵੀਰਾ ਬਣ ਕੇ ਦੇਖੀਏ ਨੇ ਉਨੇ ਚ ਕਾਇਮ ਹੋ ਜਾਣਾ। ਹਾਂ ਬਣੀ, ਚੱਲਦੇ ਆਂ, ਚੱਲਦੇ ਆਂ, ਰਾਈਡਿੰਗ ਕਰਨ ਚੱਲਦੇ ਆਂ। ਉਹ ਵਾਈਡ ਐਂਗਲ ਤੇ ਕੰਨ ਕਿੱਡੇ ਕਿੱਡੇ ਲੱਗਦੇ ਆ, ਇੱਥੋਂ ਦੇਖੋ ਹੁਣ, ਆਹ ਦੇਖੋ ਵਾਈਡ ਐਂਗਲ। ਇੱਕ ਅੱਧੇ ਦੇ ਹੋਰ ਦੇ ਆ ਕਰਨੇ ਵਾਲੇ, ਇੱਕ ਉਹਦੀ ਕੰਨੀ ਵੀ ਇੱਕ ਅੱਧੀ ਪੜਦੇ ਆ ਨਾ।
ਇਹਦਾ ਵੀਰੇ ਨਾ ਇੱਥੋਂ ਲੈ ਕੇ ਇਹ ਇੱਥੋਂ ਇੱਥੋਂ ਕੱਟ ਦੇ ਇਹਨਾਂ ਨੂੰ, ਉਹਦੇ ਪੂਰੀ ਜਾਨ ਚ ਰਹਿਣਾ ਬਨੇ।
ਹਾਂ, ਉਹਨੂੰ ਅਲੱਗ ਕਰਦੇ ਆ, ਜੋੜੇ ਨੂੰ ਅਲੱਗ ਕਰਾਂਗੇ ਉਹਨੂੰ। ਫਿਰ ਲੈ ਕੁਰਸੀ ਚੱਕ ਲੈ ਵੀਰ, ਘੋੜੀ ਲੈ ਕੇ ਚੱਲੀਏ। ਕੱਢ ਹੌਲੀ ਗੱਡੀ ਮੇਰਾ ਵੀਰ, ਖੜ ਜਾ, ਰੋਕ ਲਾ, ਰੋਕ ਲਾ, ਛਿੱਕ ਮਾਰੀ, ਛਿੱਕ, ਕੋਈ ਨਹੀਂ। ਰਾਈਡਿੰਗ ਕੈਂਸਲ ਹੋ ਗਈ ਭਾਈ। ਇਹ ਘੋੜੀ ਦੀ ਸਫਾਈ ਕੀਤੀ ਜਾਊਗੀ ਹੁਣ ਖਰਖਰਾ ਮਾਰ ਕੇ। ਚਾਪ ਕਸਾ ਹੈ। ਹਾਂ ਚੱਲ ਕੋਈ ਨਹੀਂ। ਹਾਂ ਹੁਣ ਸੈਂਟਰ ਚ ਹੋ ਗਈ ਹੈ। ਹਾਂ ਖਰਖਰਾ ਮਾਮੇ ਮਾਰੇਗਾ ਹੈ? ਨਹੀਂ ਨਹੀਂ, ਥੱਲੇ ਦੇ ਲੂ ਮਾਮੇ ਨੂੰ ਇਹ। ਕਰਦੇ ਕਰਦੇ ਪੈਰ ਸਾਫ਼ ਦਿਖਾਈ ਲੈ, ਸਾਫ਼ ਕਰੇ ਹੋਈ ਵੀ ਦਿਖਾ ਦਈਏ ਹੁਣ। ਐਂ ਕੌਲੀ ਵਰਗੇ ਕਰਤੇ ਐ। ਆਹ ਥੋੜਾ ਜਿਹਾ ਰਹਿ ਗਿਆ ਗਿੱਲਾ ਜਿਹਾ, ਚਮਕਾਏ ਦੀ।
ਚਲੋ ਚੱਲ ਚੱਲ। ਜੱਸਾ ਉਤਰਿਆ ਮੈਦਾਨ 'ਚ ਬਈ। ਤਾਰਾਂ ਵੀ ਜੋੜਤੀਆਂ, ਕਰਨੀਆਂ ਇਕੱਠੀਆਂ ਬਾਅਦ ਚ। ਪੈਪ ਤਾਰ ਦੇਣਾ ਹੁਣ। ਸਪੀਕਰ ਔਨ ਹੈ। ਭਾਊ ਆਪਣੀ ਦੂਜੀ ਡਿਊਟੀ ਤੇ ਆ ਹੁਣ। ਉਧਰ ਮਾਮਾ ਲੱਗਿਆ ਹੋਇਆ। ਇੰਨਾ ਕੁ ਰੈਡੀ ਹੋ ਗਿਆ ਖੁੱਡਾ, ਬਾਕੀ ਕਰਾਂਗੇ ਕੱਲ੍ਹ ਨੂੰ ਰੈਡੀ ਇਹਨੂੰ। ਰਹਿ ਗਿਆ 15 ਕੁ ਮਿੰਟ ਦਾ ਕੰਮ ਜਾਨੂ ਕਰੀ। ਹਾਂ, ਨਹਾ ਲਿਆ?
ਅੱਜ ਦਾ ਫਿਰ ਖੁੱਡਾ ਜਾਏਗਾ ਫਿਰ।
ਬਰਫ ਵਾਲੇ ਪਾਣੀ ਨਾਲ। ਲੈ, ਖੁੱਡਾ ਨਾ ਪੂਰਾ ਕਰ ਦੂ ਮਿਸਤਰੀ। ਮਿਸਤਰੀ ਹੈ ਵੀਰੇ, ਮੂੰਹ ਉੜ ਗਿਆ ਮਿਸਤਰੀ ਦਾ ਜਦੇ ਹੀ। ਚਲੋ ਬਾਈ, ਕਮੈਂਟ ਕਮੁੰਟ ਬੋਲੀਏ। ਕੱਟੀ ਨਹੀਂ ਬੰਨ੍ਹ ਹੁੰਦੀ ਉਹਦੇ ਤੇ, ਹੋਰ ਕਿਆ ਕਰੇਗਾ ਭਾਊ ਤੂੰ, ਹੈਂ? ਚਲੋ ਕਮੈਂਟ ਬੋਲੀਏ ਬਾਈ। ਬਲਜਿੰਦਰ ਸੁਮਨ, ਚੰਗਾ ਕਬੂਤਰ ਦੀ ਨਸਲ ਕਿਵੇਂ ਪਿਓਰ ਕਰੀਦੀ, ਵੀਡੀਓ ਪਾ ਦਿਓ ਵੀਰੇ। ਠੀਕ ਹੈ, ਠੀਕ ਹੈ ਵੀਰੇ, ਜ਼ਰੂਰ ਪਾਵਾਂਗੇ। ਜੱਸਾ, ਜਸਵੀਰ ਸਿੰਘ, good job brother, thank you ਵੀਰੇ। ਸੁਰਿੰਦਰ ਸਿੰਘ ਬਿੱਟੂ, nice and lovely, thank you ਵੀਰੇ। ਜੱਸੂ ਧਾਲੀਵਾਲ, ਵੀਰੇ ਘੋੜੀ ਦੇ ਸੈਟਅਪ ਤੇ ਕਿੰਨਾ ਪੈਸਾ ਲੱਗ ਗਿਆ? ਉਹ ਬਾਅਦ ਚ ਦੱਸਾਂਗੇ ਵੀਰੇ ਤੁਹਾਨੂੰ ਸਾਰਾ ਟੋਟਲ ਕਰਕੇ। ਜਸਵੀਰ ਸਿੰਘ, ਵਧੀਆ ਵਧੀਆ ਵੀਰੇ, ਤੁਸੀਂ ਦੱਸੋ। ਰੈਮੇ ਸਿੱਧੂ ਬਾਈ, ਤੁਹਾਡੇ ਬਲੌਗ ਬਹੁਤ ਵਧੀਆ ਹੁੰਦੇ ਆ। ਧੰਨਵਾਦ ਵੀਰੇ, ਬਹੁਤ ਬਹੁਤ ਧੰਨਵਾਦ। ਢਿੱਲੋਂ ਫਾਰਮ 302, ਮਨਪ੍ਰੀਤ ਗੋਸਲ, ਘੈਂਟ ਵੀਡੀਓ ਬਾਈ, ਬਣੀ ਅੱਜ ਪੂਰੀ ਫਿਲਮ ਆ ਡਾਕੂ। ਹਾਂ ਹਾਂ ਵੀਰੇ, ਡਾਕੂ ਵਾਲੀ ਫੀਲਿੰਗ ਆਉਂਦੀ ਆ। ਅਰਮਾਨ ਸਿੱਧੂ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਮਿਲਦੇ ਆ ਅਗਲੀ ਵੀਡੀਓ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਮਿਲਾਂਗੇ ਅਗਲੀ ਵੀਡੀਓ 'ਚ।